ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਇਸ ਵਾਰ ਵੀ ਕੀਤਾ। ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਅਤੇ ਉਵੇਂ ਪਹਿਲਾਂ ਟਰਾਇਲ ਪੈਰਾ ਬੋਲਾਂਗੇ, ਜਿਹਦੇ ਨਾਲ ਤੁਹਾਡਾ ਹੱਥ ਚੱਲੇ, ਫਿਰ ਤੁਹਾਨੂੰ ਪ੍ਰੋਪਰ ਪੈਰੇ ਬੋਲੇ ਜਾਣਗੇ। ਢਾਈ ਢਾਈ ਮਿੰਟਾਂ ਦੇ ਵਿੱਚ ਦੀ ਦੋ ਮਿੰਟ ਦੀ ਬ੍ਰੇਕ ਹੋਊਗੀ, ਖਾਲੀ ਵੀਡੀਓ ਚੱਲੂਗੀ, ਉਹਦੇ ਵਿੱਚ ਤੁਸੀਂ ਆਪਦਾ ਪੈਰਾ ਪੜ੍ਹ ਲੈਣਾ ਅਤੇ ਇਮਾਨਦਾਰੀ ਨਾਲ ਆਪਦਾ ਟੈਸਟ ਕਰਨਾ, ਤਾਂ ਜੋ ਆਪਾਂ ਨੂੰ ਪਤਾ ਚੱਲ ਸਕੇ ਵੀ ਆਪਾਂ ਕਿੱਥੇ ਜਿਹੇ ਖੜ੍ਹੇ ਹਾਂ। ਕਿਉਂਕਿ ਜਿਹੜੇ ਹਿਸਾਬ ਨਾਲ ਹੁਣ ਧਰਨੇ ਵਗੈਰਾ ਲੱਗ ਰਹੇ ਨੇ ਅਤੇ ਹੋ ਸਕਦਾ ਅਗਸਤ ਦੇ ਵਿੱਚ ਆਪਣਾ ਕੋਈ ਪੇਪਰ ਦਾ ਨੋਟੀਫਿਕੇਸ਼ਨ ਵਗੈਰਾ ਆ ਜੇ, ਕਿਉਂਕਿ ਜੁਲਾਈ ਤੋਂ ਅਗਸਤ ਦੇ ਵਿੱਚ ਬਦਲੀਆਂ ਦਾ ਟਾਈਮ ਚੱਲਣਾ ਗਾ ਅਤੇ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਬੋਰਡ ਵਾਲੇ ਇੰਨੇ ਤੇਜ਼ ਆ ਵੀ ਉਹਨਾਂ ਦੇ ਵਿੱਚ ਵਿੱਚ ਹੀ ਕਰ ਦੇਣ। ਅਤੇ ਪਰ ਇਹ ਆ ਵੀ ਕੋਸ਼ਿਸ਼ ਕਰੋ ਵੀ ਜਿਹੜਾ ਜਾ ਸਕਦਾ ਹੈ ਨਾ ਧਰਨਿਆਂ 'ਤੇ ਜ਼ਰੂਰ ਜਾਓ, ਜਿੱਥੇ ਵੀ ਜਿਹਦੀ ਕੋਈ ਜ਼ਿਆਦਾ ਬਿਜੀ ਆ ਵੀ ਨਹੀਂ ਜਾ ਸਕਦਾ, ਮਜਬੂਰੀ ਆ ਕੋਈ, ਉਹਨਾਂ ਦੀ ਗੱਲ ਵੱਖ ਆ। ਅਤੇ ਕਿਉਂਕਿ ਜਿਹੜੇ ਜਾਂਦੇ ਆ ਉਹ ਵੀ ਆਪਣੇ ਲਈ ਜਾਂਦੇ ਆ, ਉਹਨਾਂ ਨੇ ਇਕੱਲਿਆਂ ਨੇ ਨੌਕਰੀ ਤਾਂ ਨਹੀਂ ਲੈਣੀ, ਨੌਕਰੀ ਤਾਂ ਸਾਰਿਆਂ ਨੇ ਲੈਣੀ ਆ। ਅਤੇ ਆਪਦੇ ਹੈ ਨਾ ਇਮਾਨਦਾਰੀ ਨਾਲ ਜਿਹੜੇ ਜਾ ਸਕਦੇ ਆ ਵੱਧ ਤੋਂ ਵੱਧ ਜਾਓ। ਅਤੇ ਚਲੋ ਹੁਣ ਆਪਾਂ ਟਰਾਇਲ ਪੈਰਾ ਬੋਲਦੇ ਹਾਂ, ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ। ਰੈਡੀ ਹੋ ਜਾਓ ਹੁਣ ਟਰਾਇਲ ਪੈਰੇ ਲਈ। ਰੈਡੀ। ਪੰਜਾਬ ਵਿੱਚ ਆਮ ਹੀ ਵੇਖਣ ਵਿੱਚ ਆਉਂਦਾ ਹੈ ਕਿ ਅਨੇਕ ਥਾਵਾਂ ਉੱਤੇ ਵੱਡੇ ਵੱਡੇ ਰੁੱਖ ਹੋਣ ਦੇ ਬਾਵਜੂਦ ਉਹਨਾਂ ਦੇ ਸ਼ੁਰੂਆਤੀ ਦਿਨਾਂ ਵਿੱਚ ਲਗਾਏ ਟਰੀ ਗਾਰਡ ਬੁਰੀ ਤਰ੍ਹਾਂ ਫਸੇ ਨਜ਼ਰ ਆਉਂਦੇ ਹਨ ਡੰਡੀ। ਕਈ ਥਾਵਾਂ ਉੱਤੇ ਤਾਂ ਰੁੱਖ ਬਹੁਤ ਹੀ ਬੁਰੀ ਤਰ੍ਹਾਂ ਚੀਰੇ ਹੋਏ ਵੇਖੇ ਜਾ ਸਕਦੇ ਹਨ, ਜਿਸ ਕਰਕੇ ਪੂਰੇ ਪੰਜਾਬ ਵਿੱਚ ਬਹੁਤ ਜ਼ਿਆਦਾ ਦਰੱਖਤਾਂ ਦਾ ਵਿਕਾਸ ਰੁਕਣ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਡੰਡੀ। ਕਈ ਸਾਲ ਬੀਤਣ ਉਪਰੰਤ ਵੀ ਰੁੱਖਾਂ ਦੇ ਦੁਆਲੇ ਤੋਂ ਟਰੀ ਗਾਰਡ ਨਹੀਂ ਹਟਾਏ ਜਾਂਦੇ ਡੰਡੀ। ਲਓ ਜੀ, ਟਰਾਇਲ ਪੈਰਾ ਹੋ ਗਿਆ ਅਤੇ ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰਾ ਬੋਲਾਂਗੇ। ਇੱਕ ਤੁਹਾਨੂੰ ਹੋਰ ਦੱਸ ਕੇ, ਜਿਵੇਂ ਇੱਥੇ ਆਹ ਪੈਰੇ 'ਚ ਟਰਾਇਲ 'ਚ ਆਇਆ ਸੀ ਥਾਵਾਂ, ਉਹ ਆਪਾਂ ਦੋਨਾਂ 'ਤੇ ਬਿੰਦੀ ਪਾਉਣੀ ਆ। ਅਣਜਾਣਪਣੇ 'ਚ ਇਹ ਨਹੀਂ ਵੀ ਆਪਾਂ ਪਿਛਲੇ 'ਤੇ ਬਿੰਦੀ ਪਾ ਦੇ। ਜੋ ਥਾਂ 'ਤੇ ਬਿੰਦੀ ਪੈਂਦੀ ਆ ਨਾ, ਅਤੇ ਉਹ ਥਾਵਾਂ 'ਤੇ ਵੀ, ਥੱਥੇ ਥਾਂ 'ਤੇ ਵੀ ਆਊ, ਥਾਵਾਂ, ਮਾਵਾਂ, ਛਾਵਾਂ, ਜਿਵੇਂ ਵੀ ਆ, ਨਵੀਂ ਤੋਂ ਨਵੀਆਂ ਬਣਦਾ, ਉਹ ਵੀ ਦੋਨਾਂ 'ਤੇ ਬਿੰਦੀ ਹੁੰਦੀ ਆ। ਚਲੋ ਹੁਣ ਟਰਾਇਲ ਪੈਰੇ ਦੇ ਪ੍ਰੋਪਰ ਪੈਰੇ ਲਈ ਰੈਡੀ ਹੋ ਜਾਓ।
ਰੈਡੀ। ਪਾਣੀ ਦੇ ਘਟ ਰਹੇ ਪੱਧਰ ਨੂੰ ਉੱਪਰ ਚੁੱਕਣ ਦੇ ਮਨੋਰਥ ਨਾਲ ਜਿੱਥੇ ਖੇਤੀਬਾੜੀ ਵਿਭਾਗ ਅਤੇ ਪੰਜਾਬ ਸਰਕਾਰ ਵੱਲੋਂ ਇਸ ਵਾਰ ਕਿਸਾਨਾਂ ਨੂੰ ਝੋਨੇ ਦੀ ਬਿਜਾਈ ਦੀ ਥਾਂ ਉੱਤੇ ਮੱਕੀ ਦੀ ਕਾਸ਼ਤ ਕਰਨ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਉੱਥੇ ਖੇਤੀਬਾੜੀ ਵਿਭਾਗ ਵੱਲੋਂ ਬਿਜਾਈ ਕਰਵਾਈ ਮੱਕੀ ਦੀ ਫਸਲ ਉੱਤੇ ਸੁੰਡੀ ਦਾ ਹਮਲਾ ਹੋਣ ਕਾਰਨ ਮੱਕੀ ਕਾਸ਼ਤਕਾਰ ਗਹਿਰੀ ਚਿੰਤਾ ਵਿੱਚ ਡੁੱਬੇ ਹੋਏ ਹਨ ਡੰਡੀ। ਹਰੀ ਸੁੰਡੀ ਦੇ ਹਮਲੇ ਨਾਲ ਪ੍ਰਭਾਵਿਤ ਮੱਕੀ ਦੀ ਫਸਲ ਨੂੰ ਦਿਖਾਉਂਦਿਆਂ ਹੋਇਆਂ ਕਾਸ਼ਤਕਾਰ ਨੇ ਦੱਸਿਆ ਕਿ ਖੇਤੀਬਾੜੀ ਵਿਭਾਗ ਵੱਲੋਂ ਵਾਰ-ਵਾਰ ਕਹਿਣ ਉੱਤੇ ਢਾਈ ਏਕੜ ਰਕਬੇ ਵਿੱਚ ਜੂਨ ਮਹੀਨੇ ਦੀ ਪਹਿਲੇ ਹਫ਼ਤੇ ਖੇਤੀਬਾੜੀ ਮਾਹਰਾਂ ਦੀ ਸਲਾਹ ਉੱਤੇ ਮੱਕੀ ਦੀ ਬਿਜਾਈ ਕੀਤੀ ਗਈ ਸੀ ਡੰਡੀ। ਉੱਨੀ ਸੌ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਚਾਰ ਕਿੱਲੋ ਮੱਕੀ ਦਾ ਬੀਜ ਛਿਹੱਤਰ ਸੌ ਰੁਪਏ ਦੇ ਬੀਜ ਤੋਂ ਇਲਾਵਾ ਯੂਰੀਆ ਖਾਦ ਪਾਉਣ ਉਪਰੰਤ ਟਰੈਕਟਰ ਨਾਲ ਵੱਟਾਂ ਪਾ ਕੇ ਮੱਕੀ ਦੀ ਬਿਜਾਈ ਕੀਤੀ ਗਈ ਸੀ ਡੰਡੀ। ਫੁਟਾਰਾ ਹੋਣ ਤੋਂ ਬਾਅਦ ਹਰੀ ਸੁੰਡੀ ਦਾ ਹਮਲਾ ਹੋਣ ਕਾਰਨ ਮੱਕੀ ਦੇ ਪੱਤਿਆਂ ਅਤੇ ਗੋਭ ਨੂੰ ਸੁੰਡੀ ਵੱਲੋਂ ਖਾ ਕੇ ਪੌਦਿਆਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ ਡੰਡੀ। ਉਹਨਾਂ ਕਿਹਾ ਕਿ ਖੇਤੀਬਾੜੀ ਮਾਹਰਾਂ ਅਨੁਸਾਰ ਮੱਕੀ ਦੀ ਫਸਲ ਪੱਕਣ ਦਾ ਸਮਾਂ ਸੌ ਦਿਨ ਹੈ, ਜਦ ਕਿ ਵੀਹ ਦਿਨ ਦੀ ਮੱਕੀ ਦੀ ਫਸਲ ਉੱਤੇ ਸੁੰਡੀ ਦਾ ਹਮਲਾ ਹੋਣ ਤੋਂ ਬਾਅਦ ਮੱਕੀ ਨੂੰ ਹੋਰ ਬਿਮਾਰੀਆਂ ਪੈਣ ਤੋਂ ਇਲਾਵਾ।
ਹਾਂਜੀ, ਰੈਡੀ ਹੋ ਜਾਓ, ਦੂਜਾ ਪੈਰਾ ਬੋਲਣ ਲੱਗਦੇ ਹਾਂ। ਰੈਡੀ। ਮਾਰਚ ਦੋ ਹਜ਼ਾਰ ਚੌਵੀ ਵਿੱਚ ਜਦੋਂ ਮੇਰਾ ਜੀਵਨ ਸਾਥੀ ਮੈਨੂੰ ਜੀਵਨ ਸਫ਼ਰ ਵਿੱਚ ਅਧਵਾਟੇ ਛੱਡ ਅੰਬਰਾਂ ਤੋਂ ਪਾਰ ਜਾ ਵਸਿਆ ਤਾਂ ਬਾਈ ਜੀ ਨੂੰ ਅਖ਼ਬਾਰਾਂ ਵਿੱਚੋਂ ਪੜ੍ਹ ਕੇ ਹੀ ਪਤਾ ਚੱਲਿਆ ਡੰਡੀ। ਪੜ੍ਹਨ ਸਾਰ ਉਹ ਦੂਰੋਂ ਆਪਣੇ ਪਿੰਡੋਂ ਮੇਰੇ ਦੁੱਖ ਵਿੱਚ ਸ਼ਰੀਕ ਹੋਣ ਲਈ ਪੁੱਜੇ ਡੰਡੀ। ਮੈਂ ਸਾਰੇ ਪਰਿਵਾਰ, ਰਿਸ਼ਤੇਦਾਰਾਂ ਅਤੇ ਮਿੱਤਰ ਪਿਆਰਿਆਂ ਵਿੱਚ ਬੈਠੀ ਸਾਂ ਅਤੇ ਅਸੀਂ ਕਦੇ ਇੱਕ ਦੂਜੇ ਨੂੰ ਮਿਲੇ ਨਹੀਂ ਸਾਂ ਡੰਡੀ। ਉਹਨਾਂ ਵੱਡੀ ਭੈਣ ਦਾ ਆਦਰ ਦਿੰਦਿਆਂ ਮੇਰੇ ਪੈਰੀਂ ਹੱਥ ਲਾਏ ਅਤੇ ਅੱਖਾਂ ਭਰ ਆਏ ਡੰਡੀ। ਮੈਂ ਪੁੱਛਿਆ ਕਿ ਵੀਰ ਜੀ, ਮੈਂ ਤੁਹਾਨੂੰ ਪਛਾਣਿਆ ਨਹੀਂ, ਤਾਂ ਉਹਨਾਂ ਕਿਹਾ, ਤੁਹਾਡਾ ਬਾਈ ਰਜਿੰਦਰ ਸਿੰਘ। ਉਹਨਾਂ ਨੇ ਵੱਡੀ ਸਾਰੀ ਸਟੀਲ ਦੀ ਕੇਨ ਵੱਲ ਇਸ਼ਾਰਾ ਕਰਦਿਆਂ ਮੈਨੂੰ ਕਿਹਾ, ਭੈਣ ਜੀ, ਪਹਿਲਾਂ ਇਹ ਦੁੱਧ ਰਸੋਈ ਵਿੱਚ ਭੇਜੋ, ਖ਼ਰਾਬ ਨਾ ਹੋ ਜਾਵੇ ਡੰਡੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਇਹ ਖ਼ਬਰ ਕਿਵੇਂ ਮਿਲੀ ਅਤੇ ਕਿਵੇਂ ਤੁਸੀਂ ਐਨੀ ਦੂਰੋਂ ਆ ਕੇ ਭੈਣ ਦਾ ਘਰ ਲੱਭਿਆ ਪ੍ਰਸ਼ਨ ਚਿੰਨ੍ਹ। ਉਹਨਾਂ ਸਾਰੀ ਗੱਲ ਦੱਸਦਿਆਂ ਕਿਹਾ ਕਿ ਮੈਂ ਪਿੰਡੋਂ ਪਟਿਆਲਾ ਅਤੇ ਪਟਿਆਲੇ ਤੋਂ ਸਰਹਿੰਦ ਦੀ ਬੱਸ ਫੜੀ ਅਤੇ ਅੱਡੇ ਉੱਤੇ ਪੁੱਜ ਕੇ ਮੈਨੇਜਰ ਸਾਹਿਬ ਦਾ ਨਾਂ ਲੈ ਕੇ ਘਰ ਪੁੱਛਿਆ ਅਤੇ ਇੱਥੇ ਪੁੱਜ ਗਿਆ ਡੰਡੀ। ਦੁੱਖ ਦੀ ਘੜੀ ਇਕੱਠੇ ਹੋਏ ਸਾਰੇ ਉਹਨਾਂ ਵੱਲ ਆਦਰ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸਨ ਡੰਡੀ। ਮੈਂ ਕਿਹਾ ਕਿ ਠੀਕ ਹੈ, ਤੁਹਾਡਾ ਆਉਣਾ ਬਣਦਾ ਹੈ, ਪਰ ਇਹ ਭਾਰੀ।